ਇੱਕ CRPF ਦਾ ਜਵਾਨ ਦੀ ਡੈੱਡ ਬੋਡੀ ਆਈ ਸੀ, ਜਿਹਦਾ ਕਿ ਇਹ ਕਲੇਮ ਕੀਤਾ ਗਿਆ ਸੀ ਕਿ ਉਹਨੇ ਸੁਸਾਈਡ ਕੀਤੀ ਹੈ। ਇੱਕ CRPF ਦਾ ਜਵਾਨ ਦੀ ਡੈੱਡ ਬੋਡੀ ਆਈ ਸੀ, ਜਿਹਦਾ ਕਿ ਇਹ ਕਲੇਮ ਕੀਤਾ ਗਿਆ ਸੀ ਕਿ ਉਹਨੇ ਸੁਸਾਈਡ ਕੀਤੀ ਹੈ। ਉਹਦਾ ਪੋਸਟਮਾਰਟਮ ਕਰਵਾ ਦਿੱਤਾ ਗਿਆ ਬੋਰਡ ਦੇ ਮੈਂਬਰਾਂ ਦੁਆਰਾ ਔਰ ਉਹਦੇ ਵਿੱਚ ਇਹ ਪਾਇਆ ਗਿਆ ਕਿ ਹਾਂ, ਉਹਨਾਂ ਦੇ ਗਨ ਸ਼ਾਟ ਇੰਜਰੀ ਹੈ।
ਸਰ, ਇਹ ਕਿੱਥੇ ਤੈਨਾਤ ਸੀ?
ਇਹ ਜੀ ਅਸੀਂ ਸੈਂਟਰਲ ਜੇਲ੍ਹ 'ਚ।
ਠੀਕ ਹੈ, ਤੇ ਹੁਣ ਡੈੱਡ ਬੋਡੀ ਜਿਹੜੀ ਆ ਉਹ
ਹੈਂਡਓਵਰ ਕਰ ਦਿੱਤੀ ਗਈ ਜੀ ਉਹਨਾਂ ਦੀ ਡੈੱਡ ਬੋਡੀ। ਇੱਕ CRPF ਦਾ ਜਵਾਨ ਦੀ ਡੈੱਡ ਬੋਡੀ ਆਈ ਸੀ, ਜਿਹਦਾ ਕਿ ਇਹ ਕਲੇਮ ਕੀਤਾ ਗਿਆ ਸੀ ਕਿ ਉਹਨੇ ਸੁਸਾਈਡ ਕੀਤੀ ਹੈ। ਇੱਕ CRPF ਦਾ ਜਵਾਨ ਦੀ ਡੈੱਡ ਬੋਡੀ ਆਈ ਸੀ, ਜਿਹਦਾ ਕਿ ਇਹ ਕਲੇਮ ਕੀਤਾ ਗਿਆ ਸੀ ਕਿ ਉਹਨੇ ਸੁਸਾਈਡ ਕੀਤੀ ਹੈ। ਉਹਦਾ ਪੋਸਟਮਾਰਟਮ ਕਰਵਾ ਦਿੱਤਾ ਗਿਆ ਬੋਰਡ ਦੇ ਮੈਂਬਰਾਂ ਦੁਆਰਾ ਔਰ ਉਹਦੇ ਵਿੱਚ ਇਹ ਪਾਇਆ ਗਿਆ ਕਿ ਹਾਂ, ਉਹਨਾਂ ਦੇ ਗਨ ਸ਼ਾਟ ਇੰਜਰੀ ਹੈ।
ਸਰ, ਇਹ ਕਿੱਥੇ ਤੈਨਾਤ ਸੀ?
ਇਹ ਜੀ ਅਸੀਂ ਸੈਂਟਰਲ ਜੇਲ੍ਹ 'ਚ।
ਠੀਕ ਹੈ, ਤੇ ਹੁਣ ਡੈੱਡ ਬੋਡੀ ਜਿਹੜੀ ਆ ਉਹ
ਹੈਂਡਓਵਰ ਕਰ ਦਿੱਤੀ ਗਈ ਜੀ ਉਹਨਾਂ ਦੀ ਡੈੱਡ ਬੋਡੀ। ਇੱਕ CRPF ਦਾ ਜਵਾਨ ਦੀ ਡੈੱਡ ਬੋਡੀ ਆਈ ਸੀ, ਜਿਹਦਾ ਕਿ ਇਹ ਕਲੇਮ ਕੀਤਾ ਗਿਆ ਸੀ ਕਿ ਉਹਨੇ ਸੁਸਾਈਡ ਕੀਤੀ ਹੈ। ਇੱਕ CRPF ਦਾ ਜਵਾਨ ਦੀ ਡੈੱਡ ਬੋਡੀ ਆਈ ਸੀ, ਜਿਹਦਾ ਕਿ ਇਹ ਕਲੇਮ ਕੀਤਾ ਗਿਆ ਸੀ ਕਿ ਉਹਨੇ ਸੁਸਾਈਡ ਕੀਤੀ ਹੈ। ਉਹਦਾ ਪੋਸਟਮਾਰਟਮ ਕਰਵਾ ਦਿੱਤਾ ਗਿਆ ਬੋਰਡ ਦੇ ਮੈਂਬਰਾਂ ਦੁਆਰਾ ਔਰ ਉਹਦੇ ਵਿੱਚ ਇਹ ਪਾਇਆ ਗਿਆ ਕਿ ਹਾਂ, ਉਹਨਾਂ ਦੇ ਗਨ ਸ਼ਾਟ ਇੰਜਰੀ ਹੈ।
ਸਰ, ਇਹ ਕਿੱਥੇ ਤੈਨਾਤ ਸੀ?
ਇਹ ਜੀ ਅਸੀਂ ਸੈਂਟਰਲ ਜੇਲ੍ਹ 'ਚ।
ਠੀਕ ਹੈ, ਤੇ ਹੁਣ ਡੈੱਡ ਬੋਡੀ ਜਿਹੜੀ ਆ ਉਹ
ਹੈਂਡਓਵਰ ਕਰ ਦਿੱਤੀ ਗਈ ਜੀ ਉਹਨਾਂ ਦੀ ਡੈੱਡ ਬੋਡੀ। ਇੱਕ CRPF ਦਾ ਜਵਾਨ ਦੀ ਡੈੱਡ ਬੋਡੀ ਆਈ ਸੀ, ਜਿਹਦਾ ਕਿ ਇਹ ਕਲੇਮ ਕੀਤਾ ਗਿਆ ਸੀ ਕਿ ਉਹਨੇ ਸੁਸਾਈਡ ਕੀਤੀ ਹੈ। ਇੱਕ CRPF ਦਾ ਜਵਾਨ ਦੀ ਡੈੱਡ ਬੋਡੀ ਆਈ ਸੀ, ਜਿਹਦਾ ਕਿ ਇਹ ਕਲੇਮ ਕੀਤਾ ਗਿਆ ਸੀ ਕਿ ਉਹਨੇ ਸੁਸਾਈਡ ਕੀਤੀ ਹੈ। ਉਹਦਾ ਪੋਸਟਮਾਰਟਮ ਕਰਵਾ ਦਿੱਤਾ ਗਿਆ ਬੋਰਡ ਦੇ ਮੈਂਬਰਾਂ ਦੁਆਰਾ ਔਰ ਉਹਦੇ ਵਿੱਚ ਇਹ ਪਾਇਆ ਗਿਆ ਕਿ ਹਾਂ, ਉਹਨਾਂ ਦੇ ਗਨ ਸ਼ਾਟ ਇੰਜਰੀ ਹੈ।
ਸਰ, ਇਹ ਕਿੱਥੇ ਤੈਨਾਤ ਸੀ?
ਇਹ ਜੀ ਅਸੀਂ ਸੈਂਟਰਲ ਜੇਲ੍ਹ 'ਚ।
ਠੀਕ ਹੈ, ਤੇ ਹੁਣ ਡੈੱਡ ਬੋਡੀ ਜਿਹੜੀ ਆ ਉਹ
ਹੈਂਡਓਵਰ ਕਰ ਦਿੱਤੀ ਗਈ ਜੀ ਉਹਨਾਂ ਦੀ ਡੈੱਡ ਬੋਡੀ। ਇੱਕ CRPF ਦਾ ਜਵਾਨ ਦੀ ਡੈੱਡ ਬੋਡੀ ਆਈ ਸੀ, ਜਿਹਦਾ ਕਿ ਇਹ ਕਲੇਮ ਕੀਤਾ ਗਿਆ ਸੀ ਕਿ ਉਹਨੇ ਸੁਸਾਈਡ ਕੀਤੀ ਹੈ। ਇੱਕ CRPF ਦਾ ਜਵਾਨ ਦੀ ਡੈੱਡ ਬੋਡੀ ਆਈ ਸੀ, ਜਿਹਦਾ ਕਿ ਇਹ ਕਲੇਮ ਕੀਤਾ ਗਿਆ ਸੀ ਕਿ ਉਹਨੇ ਸੁਸਾਈਡ ਕੀਤੀ ਹੈ। ਉਹਦਾ ਪੋਸਟਮਾਰਟਮ ਕਰਵਾ ਦਿੱਤਾ ਗਿਆ ਬੋਰਡ ਦੇ ਮੈਂਬਰਾਂ ਦੁਆਰਾ ਔਰ ਉਹਦੇ ਵਿੱਚ ਇਹ ਪਾਇਆ ਗਿਆ ਕਿ ਹਾਂ, ਉਹਨਾਂ ਦੇ ਗਨ ਸ਼ਾਟ ਇੰਜਰੀ ਹੈ।
ਸਰ, ਇਹ ਕਿੱਥੇ ਤੈਨਾਤ ਸੀ?
ਇਹ ਜੀ ਅਸੀਂ ਸੈਂਟਰਲ ਜੇਲ੍ਹ 'ਚ।
ਠੀਕ ਹੈ, ਤੇ ਹੁਣ ਡੈੱਡ ਬੋਡੀ ਜਿਹੜੀ ਆ ਉਹ
ਹੈਂਡਓਵਰ ਕਰ ਦਿੱਤੀ ਗਈ ਜੀ ਉਹਨਾਂ ਦੀ ਡੈੱਡ ਬੋਡੀ।